ਜਿੱਥੇ ਸਾਰੇ ਭਾਰਤ ਦੇ ਵਿੱਚ ਰਾਮ ਮੰਦਰ ਨੂੰ ਲੈ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਇਸ ਮੌਕੇ ਤੇ ਜਸ਼ਨ ਮਨਾਏ ਜਾ ਰਹੇ ਨੇ ਉੱਥੇ ਹੀ ਲੁਧਿਆਣਾ ਦੇ ਵਿੱਚ ਪ੍ਰਾਣ ਪ੍ਰਤੀਸ਼ਠਾ ਪ੍ਰੋਗਰਾਮ ਤੋਂ ਪਹਿਲਾਂ ਪੁਰਾਣੇ ਸ਼ਸਤਰਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ ਜਿੱਥੇ ਕਿ ਖਾਸ ਤੌਰ ਤੇ ਸੰਜੀਵ ਅਰੋੜਾ ਜੋ ਕਿ ਸੰਸਦ ਮੈਂਬਰ ਨੇ ਉੱਥੇ ਪਹੁੰਚੇ ਹੋਏ ਨਜ਼ਰ ਆਏ ਨੇ ਜੀ ਹਾਂ ਲੁਧਿਆਣੇ ਦੇ ਪੱਖੋਵਾਲ ਰੋਡ ਦੀ ਇਹ ਖਬਰ ਹੈ ਜਿੱਥੇ ਗੀਤਾ ਮੰਦਰ ਦੇ ਵਿੱਚ ਪੁਰਾਣੇ ਸਮੇਂ ਦੌਰਾਨ ਵਰਤੇ ਜਾਣ ਵਾਲੇ ਸ਼ਸਤਰ ਅਤੇ ਧਾਰਮਿਕ ਗ੍ਰੰਥਾਂ ਦੀ ਪ੍ਰਦਰਸ਼ਨੀ ਲਾਈ ਗਈ ਹੈ ਜਿਸ ਨੂੰ ਦੇਖਣ ਦੇ ਲਈ ਉਚੇਚੇ ਤੌਰ ਤੇ ਲੁਧਿਆਣੇ ਤੋਂ ਸੰਸਦ ਮੈਂਬਰ ਸੰਜੀਵ अरोड़ा ਪਹੁੰਚੇ ਨੇ ਨਹੀਂ ਜੀ ਇਹ ਜਿਹੜਾ ਗੀਤਾ ਮੰਦਰ ਹੈ ਮੈਂ ਪਹਿਲੀ ਵਾਰੀ ਆਇਆ ਹਾਂ ਜੀ ਔਰ ਮੈਂ ਸ਼ੁਕਰਗੁਜ਼ਾਰ ਹਾਂ ਢੱਲ ਸਾਹਿਬ ਦਾ ਅਸ਼ਵਨੀ ਜੋਸ਼ੀ ਦਾ ਉਹਨਾਂ ਨੇ ਮੈਨੂੰ ਬੁਲਾਇਆ ਔਰ ਮੈਨੂੰ ਬਹੁਤ ਚੰਗਾ ਲੱਗਿਆ ਸਾਰੀਆਂ ਚੀਜ਼ਾਂ ਇੱਥੇ ਦੇਖ ਕੇ ਬੜਾ ਸਾਫ ਸੁਥਰਾ ਇਹਨਾਂ ਨੇ ਰੱਖਿਆ ਗ੍ਰੀਨਰੀ ਵੀ ਬੜੀ ਹੈਗੀ ਆ ਔਰ ਸਭ ਨਾਲੋਂ ਚੰਗਾ ਲੱਗਿਆ ਜਿਹੜਾ ਇਹ ਸੋਸ਼ਲ ਕੰਮ ਨਾਲ ਕਰ ਰਹੇ ਆ ਹੁਣੇ ਅਜੇ ਇਹਨਾਂ ਨੇ ਮੈਨੂੰ ਦੱਸਿਆ ਕਿ ਗਰੀਬ ਬੱਚਿਆਂ ਨੂੰ ਪੜ੍ਹਾਉਂਦੇ ਆ ਕੀ ਨਾਮ ਉਹ ਕੰਪਿਊਟਰ ਤੇ ਤੇ ਸਿਲਾਈ ਸਿਲਾਈ ਵੀ ਇਹ ਬਹੁਤ ਭਲੇ ਦਾ ਕੰਮ ਹੈ ਇੱਕ ਤਰ੍ਹਾਂ ਦੀ ਜੇ ਉਹਨਾਂ ਨੇ ਇੱਕ ਵਾਰੀ ਸਿਖਾਤਾ ساری ਉਮਰ ਕੁਛ ਨਾ ਕੁਛ ਹੋ ਕਰਨ ਜੋਗੇ ਹੁੰਦੇ ਆ ਔਰ ਉਹਨਾਂ ਦੀ ਸਾਰੀ ਉਮਰ ਦੀ ਰੋਟੀ ਰੋਜ਼ੀ ਔਰ ਲਾਈਫ ਬਣ ਜਾਂਦੀ ਆ ਤੇ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਹੋਰ ਵੱਧ ਤੋਂ ਵੱਧ ਇਹ ਕਰਨ ਮੇਰੇ ਵੱਲੋਂ ਕੋਈ ਵੀ ਇਹਨਾਂ ਨੂੰ ਹੈਲਪ ਚਾਹੀਦੀ ਹੋਵੇ ਸਰਕਾਰ ਵੱਲੋਂ ਮੇਰੇ ਪਰਸਨਲ ਵੱਲੋਂ ਮੈਂ ਹਮੇਸ਼ਾ ਹਾਜ਼ਰ ਰਹੂੰਗਾ ਕਿਉਂਕਿ ਮੈਨੂੰ ਬੜਾ ਚੰਗਾ ਲੱਗਿਆ ਜੋ ਇਹ ਕੰਮ ਕਰ ਰਹੇ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਸਾਰੀ ਤੇ ਐਗਜ਼ੀਬਿਸ਼ਨ ਜਿਸ ਹੈ ਇਹਦਾ ਬਹੁਤ ਹੀ ਚੰਗਾ ਲੱਗਿਆ ਜੀ ਸਦਾਤ ਸਾਹਿਬ ਨੇ ਕਿਹਾ ਕੀਤਾ ਹੋਇਆ ਹੈ ਮਤਲਬ ਕਿ ਇਕੱਠਾ ਇੰਨੇ ਸਾਲਾਂ ਦਾ ਔਰ ਗੁਰਮੁਖੀ ਚ ਸਭ ਕੁਝ ਹੈ ਇੱਥੋਂ ਪਤਾ ਲੱਗਦਾ ਹੈ ਕਿ ਪੁਰਾਣੇ ਜਮਾਨਿਆਂ ਚ ਵੀ ਕਿਸ ਤਰ੍ਹਾਂ ਅੱਜ ਕੱਲ ਤਾਂ ਫੇਰ ਕਹਿ ਦਿੰਦੇ ਆ ਜੀ ਜਾਤ ਬਾਤ ਐ ਪਿਛਲੇ ਜਮਾਨਿਆਂ ਚ ਕਿਸ ਤਰ੍ਹਾਂ ਪਿਆਰ ਨਾਲ ਇਹ ਗੁਰਮੁਖੀ ਚ ਇੱਕ ਇੱਕ ਰਮਾਇਣ ਲਿਖੀ ਹੋਈ ਐ ਭਗਵਦਗੀਤਾ ਭਗਵਦਗੀਤਾ ਲਿਖੀ ਹੋਈ ਐ ਔਰ ਕਿਸ ਤਰ੍ਹਾਂ ਹਨੂਮਾਨ ਜੀ ਦੇ ਉਹ ਬਣਾਏ ਹੋਏ ਐ ਜੋ ਉਹਨਾਂ ਦੇ ਕੀ ਪਾ ਨਾਟਕ ਨਾਟਕ ਹਨੂਮਾਨ ਜੀ ਦੇ ਨਾਟਕ ਦਾ ਲਿਖਿਆ ਹੋਇਆ ਐ ਬਹੁਤ ਹੀ ਚੰਗਾ ਲੱਗਿਆ ਔਰ ਇਹਨਾਂ ਨੇ ਜਿਹੜਾ ਇਹ ਬੜੀ ਮਿਹਨਤ ਔਰ ਬੜਾ ਸ਼ੌਕ ਦਾ ਕੰਮ ਹੈ ਇਹਨਾਂ ਨੇ ਦੱਸਿਆ ਵੀ ਕਿ ਮੈਂ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਇਹ ਖੱਟੀ ਕੀਤੀ ਹੈ ਕੌਣ ਕਰਦਾ ਅੱਜ ਕੱਲ ਕੁਝ ਨਹੀਂ ਕੋਈ ਕਰਦਾ ਸਰ ਅੱਜ ਕੱਲ ਆਨਲਾਈਨ ਸਾਰਾ ਕੁਝ ਹੋ ਗਿਆ ਮੈਂ ਪੈਸੇ ਵੈਸੇ ਆਨਲਾਈਨ ਦੇਣ ਲੱਗੇ ਜੀਪੇ ਦੇ ਦਰਵਾਜ਼ਾ ਕਿੱਦਾਂ ਲੱਗਦਾ ਹੈ ਕਿ ਕਰੰਸੀ ਜਿਹੜਾ ਇੰਨੀ ਪਿੱਛੋਂ ਦੀ ਚਲਦੀ ਕਰੰਸੀ ਆ ਰਹੀ ਕਿ ਨਿਰੂਪਮਾਈ ਬਦਲਦੀ ਦੇਖੀ ਤੁਸੀਂ ਬਹੁਤ ਦੇਖੀ ਜੀ ਅਸੀਂ ਆਪਣੀ ਉਮਰ 'ਚ ਤਾਂ ਦੇਖੋ ਜਿੰਨੀ ਚੇਂਜ ਦੇਖੀ ਐ ਐਮਐਨਈ ਪਤਾ ਅਗਲੀ ਪੀੜ੍ਹੀ ਦੇਖੂਗੀ ਕਿ ਨਹੀਂ ਪਰ ਅਸੀਂ ਤਾਂ ਬਹੁਤ ਦੇਖੀ ਹੈ ਅਸੀਂ ਸਿੱਕੇ ਵੀ ਦੇਖੇ ਆ ਉਸ ਤੋਂ ਬਾਅਦ ਨੋਟ ਹੁੰਦੇ ਸੀ 1 ਰੁਪਏ 2 ਰੁਪਏ ਹੁੰਦਾ ਦਿਸਦਾ ਹੀ ਨਹੀਂ ਉਹ ਕਿੱਥੇ ਗਏ ਨੋਟ ਉਸ ਤੋਂ ਬਾਅਦ ਹੁਣ ਸਾਰਾ ਕੁਝ ਆਨਲਾਈਨ ਹੋ ਗਿਆ ਹੁਣ ਤਾਂ ਰੁਪਈਆ ਵੀ ਕੋਈ ਨਹੀਂ ਰੱਖਦਾ 70 80% ਪੇਮੈਂਟ ਆਨਲਾਈਨ ਹੋਣ ਲੱਗੀ ਚੰਗੀ ਗੱਲ ਹੈ ਵੈਸੇ ਤਾਂ ਜਿੰਨਾ ਤਰੱਕੀ ਕਰੇ ਦੁਨੀਆ ਜੀ ਤਰੱਕੀ ਹੋਈ ਜਾਂਦੀ ਬਹੁਤ ਚੰਗੀ ਗੱਲ ਹੈ ਅਸੀਂ ਰਾਮ ਮੰਦਰ ਦੇਖ ਲਿਆ ਜੀ ਆਹ ਰਹਾ ਰਾਮ ਕਲਿੱਕੀਆਂ ਅਸੀਂ ਨਹੀਂ ਸਭ ਨੂੰ ਵਧਾਈ ਜੀ ਰਾਮ ਮੰਦਰ ਦੀ ਔਰ ਜਿਹੜਾ ਕੱਲ੍ਹ ਇਹ ਹੋ ਰਿਹਾ ਇਹ ਉਹਦੇ ਆ ਵਿੱਚ ਇਹ ਬਹੁਤ ਆਪਾ ਲੋਕਾਂ ਨੂੰ ਸਭ ਨਾਲੋਂ ਵੱਡੀ ਗੱਲ ਹੈ ਕਿ ਜੋ ਰਮਾਇਣ ਚ ਲਿਖਿਆ ਜੋ ਰਾਮ ਭਗਵਾਨ ਦੀ ਹਿਸਟਰੀ ਹੈ ਜੋ ਉਹਨਾਂ ਦਾ ਕਥਾ ਹੈਗੀ ਹੈ ਉਹਨੂੰ ਫਾਲੋ ਕਰਨਾ ਜ਼ਰੂਰੀ ਹੈ ਦੇਖੋ ਮੰਦਰ ਕੱਲੇ ਨਾਲ ਤੁਸੀਂ ਅੱਜ ਮੈਂ ਮੱਥਾ ਟੇਕ ਕੇ ਚਲਾ ਗਿਆ ਤੇ ਬਾਹਰ ਜਾ ਕੇ ਦੇਖੋ ਉਹਦੇ ਵਿੱਚ ਉਹਨਾਂ ਨੇ ਆਪਣੇ ਬਜ਼ੁਰਗਾਂ ਦੇ ਕਹੇ ਤੇ 14 ਸਾਲ ਬਨਵਾਸ ਕੱਟ ਲਿਆ ਅੱਜ ਕੱਲ ਲੋਕੀ ਬਜ਼ੁਰਗਾਂ ਨੂੰ ਹੀ ਨਹੀਂ ਘਰ ਰਹਿਣ ਦਿੰਦੇ ਬਨਵਾਸ ਤਾਂ ਛੱਡੋ ਉਹਨਾਂ ਨੂੰ ਤੋੜ ਦਿੰਦੇ ਆ ਇਹ ਚੀਜ਼ਾਂ ਸਿੱਖਣੀਆਂ ਬਹੁਤ ਜ਼ਰੂਰੀ ਹੈ ਕਿ ਇਹ ਕਿੰਨਾ ਹੈਗਾ ਔਰ ਫਿਰ ਉਹਨਾਂ ਦੇ ਭਰਾ ਨੇ ਦੇਖੋ ਖੜਾਵਾਂ ਰੱਖੇ 14 ਸਾਲ ਗੱਡੀ ਤੇ ਨਹੀਂ ਬੈਠੇ ਕਿੰਨੀ ਕੁਰਬਾਨੀਆਂ ਕੀਤੀਆਂ ਜਿਹੜਾ ਆਪਾਂ ਕਹਿੰਦੇ ਆਂ ਰਾਮ ਰਾਜਿਆ ਰਾਮ ਰਾਜਿਆ ਪੂਰੇ ਦੇਸ਼ 'ਚ ਤਾਂ ਚਲੋ ਆਂਦੇ ਟਾਈਮ ਲੱਗੇਗਾ ਪਰ ਰਾਮ ਰਾਜਿਆ ਆਪਾਂ ਆਪਣੇ ਘਰ ਤੋਂ ਚਾਲੂ ਕਰੀਏ ਆਪਾਂ ਆਪਣੇ ਇਲਾਕੇ ਤੋਂ ਮਹੱਲੇ ਤੋਂ ਚਾਲੂ ਕਰੀਏ ਫਿਰ ਸ਼ਹਿਰ ਤੋਂ ਚਾਲੂ ਕਰੀਏ ਇਹ ਚੀਜ਼ਾਂ ਜੇ ਬੱਚਿਆਂ 'ਚ ਸਿੱਖੀਆਂ ਜਾਣਗੀਆਂ ਜੋ ਇਹ ਰਾਮ ਭਗਵਾਨ ਦਾ ਫਾਲੋ ਕਰਨਗੇ ਤਾਂ ਰਾਮ ਰਾਜਿਆ ਸਾਰਾ ਆਏਗਾ ਇਕੱਲਾ ਆਪਾਂ ਕਹਿ ਦਈਏ ਜੀ ਪੂਰੇ ਦੇਸ਼ 'ਚ ਰਾਮ ਰਾਜਿਆ ਇਸ ਤਰ੍ਹਾਂ ਨਹੀਂ ਪਹਿਲਾਂ ਆਪਾਂ ਥੱਲੋ ਚਾਲੂ ਕਰੀਏ ਇਹ ਜਿਹੜੀਆਂ ਸਿੱਖਿਆਵਾਂ ਇਹ ਇਹ ਲੈਣੀਆਂ ਬਹੁਤ ਜ਼ਰੂਰੀ ਆ ਹਾਂਜੀ ਜੋ ਸਾਡੇ ਐਮਪੀ ਸਾਹਿਬ ਸੰਜੀਵ अरोड़ा ਜੀ ਵੀ ਆਏ ਸੀਗੇ ਅੱਜ ਪ੍ਰਦਰਸ਼ਨੀ ਲਗਾਈ ਗਈ ਹੈ ਔਰ ਸ਼ਸਤਰਾਂ ਬਾਰੇ ਦੱਸਿਆ ਗਿਆ ਵੱਖ-ਵੱਖ ਜਿਹੜੇ ਗ੍ਰੰਥਾਂ ਬਾਰੇ ਦੱਸਿਆ ਗਿਆ ਜੀ ਸ਼੍ਰੀ ਰਾਮ ਮੰਦਰ ਦੇ ਪ੍ਰਾਣ ਪ੍ਰਤੀਸ਼ਟਾ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਦੋ ਦਿਵਸਾਂ ਜਿਹੜੀ ਹੈ ਪ੍ਰਦਰਸ਼ਨੀ ਲਗਾਈ ਹੈ ਮੰਦਰ ਚ ਇਹ ਪੁਰਾਣੇ ਗ੍ਰੰਥ ਔਰ ਸਿੱਕੇ ਔਰ ਅਸਤਰ-ਸਸਤਰ ਨੇ ਮੁਗਲ ਕਾਲੀਨ ਟਾਈਮ ਦੇ ਜਿਹੜੇ ਸਾਡੇ ਸ਼ਾਸਕ ਉਹਨਾਂ ਨਾਲ ਲੜਦੇ ਸੀਗੇ ਇਹ ਪ੍ਰਦਰਸ਼ਨੀ ਲਗਾਉਣ ਦਾ ਉਦੇਸ਼ ਇਹ ਸੀ ਕਿ ਬੱਚਿਆਂ ਨੂੰ ਆਪਣੀ ਪੁਰਾਣੀ ਵਿਰਾਸਤ ਨਾਲ ਜੋੜਿਆ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੀ ਜਿਹੜੀ ਹੈ ਸੰਸਕ੍ਰਿਤੀ ਔਰ ਕੀ ਰਹੀ ਹੈ ਕੀ ਉਹਨਾਂ ਨੂੰ ਕਸ਼ਟ ਹੈ ਇਸੇ ਤਰ੍ਹਾਂ ਇਹ ਜਿਹੜਾ ਸਰ ਨਿੰਦਰ ਸਿੰਘ ਜੀ ਜਿਹੜੇ ਸਾਡੇ ਨੇ ਉਹਨਾਂ ਨੇ ਇਹਦੀ ਸੰਕਲਨ ਕੀਤਾ ਹੈ ਇਹ ਸਾਰੇ ਸਮਾਜ ਦੀ ਜਿਹੜੀ ਇਹ ਚੀਜ਼ ਇਕੱਠੀਆਂ ਕੀਤੀਆਂ ਉਹਨਾਂ ਨੇ ਔਰ ਇਹਨਾਂ ਦਾ ਪਰਸਨਲ ਇੰਟਰਸਟ ਹੈ ਔਰ ਇਹਦੇ ਵਿੱਚ ਉਹਨਾਂ ਨੇ ਆਪਣਾ ਬਿਜ਼ਨਸ ਵੀ ਹੈ ਲੇਕਿਨ ਉਹਨਾਂ ਨੇ ਦੋ ਦਿਨ ਸਾਨੂੰ ਦਿੱਤੇ ਔਰ ਲੁਧਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਬਲਕਿ ਉਹ ਕਹਿ ਰਿਹਾ ਕਿ ਮੈਂ ਫਸਟ ਟਾਈਮ ਮੰਦਰ ਦੇ ਵਿੱਚ ਕਿਸੇ ਜਗ੍ਹਾ ਐਗਜ਼ੀਬਿਸ਼ਨ ਲਗਾਈ ਹੈ ਕਿੰਨੇ ਸਾਲ ਪੁਰਾਣੇ ਹੋਣੇ ਇਸ ਸਟਾਈਲ ਇਹਦੇ ਵਿੱਚ ਤਕਰੀਬਨ ਕਰੀਬਨ 400 ਸਾਲ 300 ਸਾਲ ਇਸ ਤਰ੍ਹਾਂ ਕਰਕੇ ਹੈ ਔਰ ਦੇਖੋ ਕਾਗਜ਼ਾਂ ਦੀ ਕੁਆਲਿਟੀ ਜਿਹੜੀ ਹੈ ਬੁੱਕਸ ਦੀ ਬਿਲਕੁਲ ਬਹੁਤ ਡੀਸੈਂਟ ਪਈ ਹੈ ਔਰ ਕੋਈ ਵੀ ਲਾਈਨ ਜਿਹੜੀ ਉੱਪਰ ਥੱਲੇ ਨਹੀਂ ਹੈ ਮਤਲਬ ਇਹਦਾ ਮਤਲਬ ਕਿ ਬਹੁਤ ਐਕੂਰੇਸੀ ਨਾਲ ਇਹ ਗ੍ਰੰਥ ਜਿਹੜੇ ਨੇ ਲਿਖੇ ਗਏ ਨੇ